ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਆਪਾਂ ਜਿਹੜੀ ਹੈਗੀ ਆ ਦਾਲ ਬਣਾ ਲਈ ਆ, ਮੂੰਗੀ ਛੋਲਿਆਂ ਦੀ ਦਾਲ ਬਣਾਈ ਆ, ਪਰ ਮੰਮੀ ਨੂੰ ਜਿਹੜਾ ਹੈਗਾ ਆ ਘਿਓ ਤੜਕਾ ਵਗੈਰਾ ਖਾਣਾ ਅਲਾਊਡ ਨਹੀਂ ਹੈਗਾ, ਤੇ ਉਹਨਾਂ ਦਾ ਜੀ ਕਰਦਾ ਸੀ ਮੈਂ ਕੱਦੂ ਦੀ ਸਬਜ਼ੀ ਜਿਹੜੀ ਖਾਵਾਂ, ਤਾਂ ਉਹਨਾਂ ਲਈ ਆਪਾਂ ਸਿੰਪਲ ਬਸ ਪਾਣੀ ਪਾ ਲਿਆ ਆ ਤੇ ਇਹਦੇ ਵਿੱਚ ਜਿਹੜਾ ਹੈਗਾ ਆ ਕੱਦੂ ਤੇ ਪਿਆਜ਼ ਨੂੰ ਬੋਇਲ ਕਰ ਦਿਆਂਗੇ, ਕਿਉਂਕਿ ਉਹਨਾਂ ਨੂੰ ਡਾਕਟਰ ਨੇ ਡਾਈਟ ਪਲਾਨ ਦਿੱਤਾ ਆ ਕਾਫੀ ਸਾਰਾ। ਤੇ ਬਸ ਇਹਦੇ ਵਿੱਚ ਹਲਦੀ ਤੇ ਨਮਕ ਪਾਉਣਾ ਆ, ਮਿਰਚ ਆਪਾਂ ਜਿਹੜੀ ਐਡ ਨਹੀਂ ਕਰਨੀ। ਬਣੇ ਰਹੋ ਜੀ ਵਲੌਗ ਦੇ ਨਾਲ, ਵਲੌਗ ਅੱਗੇ ਅੱਗੇ ਇੰਟਰਸਟਿੰਗ ਮਤਲਬ ਹੁੰਦਾ ਜਾਣਾ ਆ। ਤਾਂ ਧਰ ਦਈਏ ਸਬਜ਼ੀ, ਬਸ ਪਾਣੀ ਦੇ ਵਿੱਚ ਬੋਇਲ ਕਰ ਦੇਣੀ ਆ। ਕੁਛ ਇਹਦੇ 'ਚ ਨਹੀਂ ਆਪਾਂ ਪਾਉਣਾ ਹੈਗਾ, ਸਿਰਫ ਹਲਦੀ ਤੇ ਨਮਕ ਆਪਾਂ ਪਾ ਦੇਣਾ ਹੈ। ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੱਦੂ ਨੂੰ ਆਪਾਂ ਪਕਾ ਲੈਣਾ ਆ। ਜਦੋਂ ਵਧੀਆ ਪੱਕ ਗਿਆ, ਉਸ ਤੋਂ ਬਾਅਦ ਫਿਰ ਹੈਗਾ ਜਿਹੜਾ ਇਹਦੇ 'ਚ ਹਲਦੀ ਤੇ ਨਮਕ ਆ ਜਿਹੜਾ ਪਾ ਦਿਆਂਗੇ ਤੇ ਸਬਜ਼ੀ ਬਣ ਕੇ ਰੈਡੀ ਹੋ ਜੂਗੀ। ਤੇ ਆਪਾਂ ਜਿਹੜਾ ਹੈਗਾ ਆ ਟਾਈਮ ਤਾਂ ਕਾਫੀ ਹੋ ਗਿਆ, ਮੈਂ ਦੇਖਿਆ ਨਹੀਂ ਹੈਗਾ ਕਿੰਨਾ ਹੋ ਗਿਆ। ਸ਼ਾਮ ਦੇ ਮੈਂ ਕਹਿੰਦੀ ਹਾਂ ਪੰਜ ਸਵਾ ਪੰਜ ਹੋ ਗਏ ਹੋਣੇ ਆ। ਤੇ ਵਲੌਗ ਤੁਹਾਨੂੰ ਪਤਾ ਮੈਂ ਸ਼ਾਮ ਨੂੰ ਹੀ ਸਟਾਰਟ ਕਰਦੀ ਹੁੰਦੀ ਹਾਂ। ਕੰਮ ਬਹੁਤ ਹੁੰਦਾ ਆ ਬਈ ਸਵੇਰੋ ਸਵੇਰੀ, ਤੇ ਗਰਮੀ ਵੀ ਬਹੁਤ ਜ਼ਿਆਦਾ ਵਾ, ਇੰਨੀ ਜ਼ਿਆਦਾ ਗਰਮੀ ਆ ਕੈਮਰਾ ਚੱਕਣ ਨੂੰ ਜੀ ਨਹੀਂ ਕਰਦਾ। ਘਰੋਂ ਬਾਹਰ ਨਿਕਲਣਾ ਤਾਂ ਬਹੁਤ ਦੂਰ ਦੀ ਗੱਲ ਆ। ਉਹ ਸਵੇਰੋ ਸਵੇਰੀ ਤਾਂ ਇਹ ਹੁੰਦਾ ਵੀ ਆਪਣਾ ਦਵਾ ਦਵ ਕੰਮ ਨਿਬੇੜੀਏ ਤੇ ਪੱਖਿਆਂ ਥੱਲੇ ਹੋ ਜਾਈਏ। ਇੰਨੀ ਜ਼ਿਆਦਾ ਗਰਮੀ ਆ, ਟੈਂਪਰੇਚਰ ਵੀ ਕਾਫੀ ਜ਼ਿਆਦਾ ਹਾਈ ਹੋਇਆ ਹੋਇਆ ਆ, ਪੰਤਾਲੀ ਡਿਗਰੀ ਦੇ ਤਕਰੀਬਨ ਹੋਊਗਾ, ਉੱਪਰ ਹੋਊਗਾ ਪੰਤਾਲੀ ਡਿਗਰੀ ਤੋਂ। ਇੰਨੀ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਬਸ ਇਹ ਕੱਦੂ ਆਪਣੇ ਬੋਇਲ ਹੋਣ ਲੱਗ ਗਿਆ ਤੇ ਮੈਂ ਥੋੜ੍ਹੀ ਜਿਹੀ ਚਾਹ ਪੀਊਂਗੀ, ਚਾਹ ਗਰਮ ਹੋਣੀ ਰੱਖੀ ਆ। ਤੇ ਚਲੋ ਮਿਲਦੇ ਆ ਤੁਹਾਨੂੰ ਫੇਰ, ਆਪਾਂ ਚਾਹ ਪੀ ਲਈਏ। ਲਓ ਜੀ, ਸਬਜ਼ੀ ਜਿਹੜੀ ਹੈਗੀ ਆਪਾਂ ਬਣਾਤੀ ਆ ਤੇ ਦਾਲ ਵੀ ਆਪਣੀ ਬਣੀ ਪਈ ਆ। ਤੇ ਹੁਣ ਕਰ ਦਿੰਦੇ ਆ ਕੱਪੜਿਆਂ ਦੀ ਤੈਅ। ਹਾਂਜੀ, ਕੋਕੀ ਨੂੰ ਗੱਲ ਤਾਂ ਹੁੰਦੀ ਨਹੀਂ ਤੁਹਾਤੋਂ, ਮਿਲਣਾ ਵਾ ਉਹਨੂੰ ਤੁਸੀਂ? ਤੇ ਆਪਾਂ ਲਾ ਦਈਏ ਜੀ ਤੈਹਾਂ ਕੱਪੜਿਆਂ ਦੀਆਂ। ਪੱਖਾ ਮੈਂ ਪਰੇ ਨੂੰ ਕੀਤਾ ਹੋਇਆ ਮੰਮੀ ਵੱਲ ਨੂੰ, ਇੱਧਰ ਨੂੰ ਨਹੀਂ ਕੀਤਾ, ਫਿਰ ਤੈਅ ਲਾਉਣੀ ਔਖੀ ਹੋ ਜਾਂਦੀ ਆ ਕੱਪੜਿਆਂ ਦੀ। ਨਾਲ ਦੀ ਨਾਲ ਤੈਅ ਲਾਈ ਜਾਵੇ ਵਧੀਆ ਰਹਿੰਦੀ। ਅੱਗੇ ਸਾਡੇ ਅੰਦਰ ਰੱਖੇ ਪਏ ਦੋ ਤਿੰਨ ਦਿਨਾਂ ਦੇ ਕੱਪੜੇ ਧੋ ਧੋ ਕੇ, ਉਹ ਮੈਂ ਹੁਣ ਕੱਲ੍ਹ ਨੂੰ ਦੁਪਹਿਰੇ ਤੈਹਾਂ ਲਾਉਂਗੀ।
ਸਤਿ ਸ੍ਰੀ ਅਕਾਲ। ਦੁਬਾਰਾ ਵਧੀਆ। ਹਾਂ, ਬਹੁਤ ਮਾੜਾ ਕੰਮ
ਮੂੰਹ ਨਾ ਨੇੜੇ ਕਰਕੇ ਬੋਲ ਲੋ।
ਤਕੜੀ ਹੋ ਕੇ ਆਉਂਗੀ।
ਮੰਮੀ ਤੋਂ ਹਲੇ ਜੀ ਬੋਲਿਆ ਨਹੀਂ ਜਾਂਦਾ ਹੈਗਾ ਚੱਜ ਨਾਲ, ਕਿਉਂਕਿ ਤੁਹਾਨੂੰ ਪਤਾ ਹਨਾ ਗਲੇ ਦਾ ਆਪਰੇਸ਼ਨ ਹੋਣਾ ਹੋਇਆ ਵਾ ਤੇ ਬਹੁਤ ਔਖਾ ਹੋ ਜਾਂਦਾ।
ਉਹ ਤਕੜੀ ਹੋ ਜੂਗਾ ਉਹ ਮਹਿਸੂਸ ਕਰ।
ਅਸੀਂ ਤਾਂ ਕਹਿੰਦੇ ਹੁੰਦੇ ਵੀ ਹਨਾ ਨਾ ਬੋਲੋ, ਘੱਟ ਬੋਲੋ, ਪਰ ਫਿਰ
ਨਾਲੇ ਥੋੜੀ ਨਾਲੇ ਥੋੜੀ ਚੱਕ ਨਾਲੇ ਥੋੜੀ ਚੱਕ
ਉਹੀ ਗੱਲ ਹਨਾ, ਚੁੱਪ ਵੀ ਨਹੀਂ ਰਹਿ ਹੁੰਦਾ ਸਾਰਾ ਦਿਨ।
ਬਹੁਤ ਮਾੜਾ।
ਤੇ
ਬਾਰਾਂ ਤੇਰਾਂ
ਗਰਮੀ ਨੇ ਤਾਂ ਮੱਤ ਮਾਰੀ ਪਈ ਆ, ਪੱਖੇ ਤੋਂ ਦੋ ਮਿੰਟ ਪਰੇ ਨਹੀਂ ਹੋਇਆ ਜਾਂਦਾ।
ਉੱਥੇ ਆ
ਤੇ ਹੁਣ ਮੈਂ ਪੱਖਾ ਪਰੇ ਕੀਤਾ ਵਾ, ਕੱਪੜੇ ਉੱਡਦੇ ਸੀ,
ਮੈਂ ਕਿਹਾ ਚਲੋ ਉਹਦੇ ਕੋਲ ਹੁਣ ਠੀਕ ਆ ਫਿਰ
ਤੈਹਾਂ ਨਹੀਂ ਲੱਗਦੀਆਂ ਫਿਰ, ਤੇ ਪਸੀਨੋ ਪਸੀਨੀ ਹੋਏ ਪਏ ਆ।
ਬਸ ਵੀ ਹੋਰ ਸੁਣਾ, ਹੋਰ ਸੁਣਾ। ਉੱਥੇ ਆਈ, ਉਹਦੇ ਆਈ ਉਹਨੇ ਬਣਾਤੇ ਸੀ, ਉਹਦੀ ਫੋਨ ਆਇਆ ਸੀ।
ਇਹ ਆਪਾਂ ਗੁੜੀਆ ਦੀ ਕੱਲ ਫਰਾਕ ਲਿਆਂਦੀ ਸੀਗੀ ਤੇ ਮੈਂ ਮਾਵਾ ਜਿਹਾ ਕੱਢਤਾ ਇਹਦਾ, ਕਾਟਨ ਦੀ ਆ, ਕਿਉਂਕਿ ਹੁਣ ਛੁੱਟੀਆਂ ਹੋ ਗਈਆਂ ਨਾ ਬੱਚਿਆਂ ਨੂੰ।
ਮੈਂ ਮੈਂ ਏਜੰਸੀ 'ਚ ਸੀ। ਕੋਲੇ ਨੂੰ ਸੀ।
ਮੇਰੀ ਆਦਤ ਆ, ਮੈਂ ਵੈਸੇ ਵੀ ਨਵਾਂ ਕੱਪੜਾ ਧੋ ਕੇ ਹੀ ਹਟੀ।
ਮੈਂ ਕੋਲੇ ਨੂੰ ਨਹੀਂ।
ਹੁਣ ਛੁੱਟੀਆਂ ਹੋਣਗੀਆਂ ਬੱਚਿਆਂ ਨੂੰ ਤੇ ਲਾਸਟ ਜੇ ਤੇ ਜਾਵਾਂਗੇ ਪਿੰਡ।
ਮੈਂ ਤੇਰੇ ਕੋਲੇ ਆਈ।
ਇਹਨੂੰ ਕੱਪੜੇ ਲਿਆਤੇ ਆ ਤੇ ਦੋ ਸੂਟ ਘਰੇ ਪਾਉਣ ਵਾਲੇ ਬਹੁਤ ਹੈਗੇ ਨੇ ਇਹਦੇ ਕੋਲ, ਤੇ ਬੇਟੇ ਨੂੰ ਲਿਆ ਕੇ ਦੇਣੇ ਆ, ਉਹਨੂੰ ਵੀ ਲਿਆ ਕੇ ਦੇਵਾਂਗੇ।
ਨਾਲੇ ਨਾਲੇ ਫੋਨ ਨਾਲੇ ਫੋਨ ਚੱਕ ਜਾਂਦੀ।
ਉਹਨੂੰ ਤਾਂ ਨੇੜੇ ਜੇ
ਉਹ ਠੀਕ ਹੈ।
ਜਾਣ ਦੇ ਨੇੜੇ ਜੇ ਲਿਆਵਾਂਗੇ ਉਹਦੇ ਤਾਂ। ਰੌਲਾ ਤਾਂ ਬਹੁਤ ਪਾਇਆ ਸੀ ਉਹਨੇ ਵੀ, ਮੈਨੂੰ ਵੀ ਲਿਆ ਕੇ ਦਿਓ, ਤੇ ਪਰ ਆਪਾਂ
ਉਹ ਤਾਂ ਠੀਕ ਹੈ। ਵੀਡੀਓ ਕਾਲ ਕਰ।
ਉਹਨੂੰ ਟਾਲ ਲਿਆ ਜਵਾਕ ਨੂੰ। ਇਕੱਠਿਆਂ ਦੇ ਲੈਣੇ ਔਖੇ ਹੋ ਜਾਂਦੇ ਆ ਹਨਾ। ਇਹ ਇਹ ਵੀ ਉਹਦਾ ਹੀ ਆ ਕੈਪਰੀ ਸੂਟ ਆ ਬੇਟੇ ਦਾ। ਇਕੱਠਿਆਂ ਦੇ ਲੈਣੇ ਔਖੇ ਹੋ ਜਾਂਦੇ ਆ ਹਨਾ, ਇਕੱਲੇ ਇਕੱਲੇ ਦੀ ਚੀਜ਼ ਤਾਂ ਬੰਦਾ ਲੈ ਸਕਦਾ।
ਮੈਂ ਜਦੋਂ ਤਕੜੀ ਹੋ ਗਈ, ਤਕੜੀ ਹੋ ਕੇ ਆਉਂਗੀ। ਹੈਂ।
ਚਲੋ ਜੀ ਆਪਾਂ ਕੱਪੜੇ ਜਿਹੜੇ ਸਾਂਭਦੀਏ, ਫਿਰ ਮਿਲਦੇ ਤੁਹਾਨੂੰ। ਲਓ ਜੀ, ਆਪਾਂ ਗੁੰਨਣ ਲੱਗੇ ਆਟਾ। ਤੇ ਗਰਮੀ ਦਾ ਤਾਂ ਤੁਸੀਂ ਪੁੱਛੋ ਹੀ ਨਾ ਹਨਾ। ਆਪਾਂ ਜਿਹੜਾ ਹੈਗਾ ਆ ਛੱਤ ਵਾਲਾ ਪੱਖਾ ਲਾ, ਰਸੋਈ 'ਚ ਵੀ ਆਪਣੇ ਲੱਗਾ ਹੋਇਆ ਪੱਖਾ ਲਾ ਕੇ ਫਿਰ ਜਿਹੜਾ ਕੰਮ ਕਰਦੇ ਆ ਰਸੋਈ 'ਚ ਵੀ, ਇੰਨੀ ਜ਼ਿਆਦਾ ਗਰਮੀ ਹੋ ਗਈ, ਬੁਰਾ ਹਾਲ ਕੀਤਾ ਪਿਆ।
ਆਟਾ ਗੁੰਨ ਕੇ ਆਪਾਂ ਰੱਖ ਦੇਣਾ ਹੈ। ਫਿਰ ਨਾ ਜਦੋਂ ਪਹਿਲਾਂ ਗੁੰਨ ਕੇ ਰੱਖ ਦਈਏ ਨਾ ਰੋਟੀ ਪਕਾਉਣ ਤੋਂ ਅੱਧਾ ਘੰਟਾ ਵੀਹ ਮਿੰਟ ਪਹਿਲਾਂ, ਆਟਾ ਜਿਹੜਾ ਮੁਲਾਇਮ ਹੋ ਜਾਂਦਾ ਹੈ। ਤਾਂ ਕਰਕੇ ਮੈਂ ਜਿਹੜਾ ਹੈਗਾ ਆ ਪਹਿਲਾਂ ਹੀ ਆਟਾ ਗੁੰਨ ਕੇ ਰੱਖ ਦਿੰਦੀ ਹੁੰਦੀ ਹਾਂ ਥੋੜ੍ਹਾ ਜਿਹਾ ਟਾਈਮ, ਅੱਧਾ ਅੱਧਾ ਘੰਟਾ ਵੀਹ ਮਿੰਟ ਯਾਨੀ ਕਿ ਪਹਿਲਾਂ ਮੈਂ ਆਟਾ ਗੁੰਨ ਲੈਣਾ ਹੁੰਦਾ ਆ। ਤੇ ਆਟਾ ਗੁੰਨ ਕੇ ਰੱਖ ਦਾਂਗੇ ਆਪਾਂ ਬਸ, ਬਾਕੀ ਸਾਰੇ ਕੰਮ ਜਿਹੜੇ ਆਪਣੇ ਨਿਬੜ ਚੁੱਕੇ ਆ। ਆਟਾ ਗੁੰਨ ਕੇ ਰੋਟੀ ਲਾਉਣੀ ਆ ਬਸ। ਤੇ ਇੱਕ ਦੁੱਧ ਗਰਮ ਕਰਨਾ ਆ, ਦੁੱਧ ਹਾਲੇ ਲੈ ਕੇ ਆਉਣ ਵਾਲਾ ਆ, ਬੱਚੇ ਟਿਊਸ਼ਨ ਤੋਂ ਆ ਕੇ ਲਿਆਉਣਗੇ, ਹਾਲੇ ਆਏ ਨਹੀਂ ਹੈਗੇ। ਉਹ ਟਿਊਸ਼ਨ ਤੋਂ ਆਉਂਦੇ ਆ ਛੇ ਸਵਾ ਛੇ ਵਜੇ ਆਉਂਦੇ ਆ, ਤੇ ਆ ਕੇ ਫਿਰ ਦੁੱਧ ਲੈ ਕੇ ਆਉਣਗੇ। ਆਪਣੀ ਗਾਂ ਜਿਹੜੀ ਸੂਣ ਵਾਲੀ ਆ, ਤਾਂ ਕਰਕੇ ਫਿਰ ਦੁੱਧੋਂ ਹਟੀ ਹੋਈ ਆ ਤੇ ਆਪਾਂ ਮੁੱਲ ਦੁੱਧ ਲਿਆਉਂਦੇ ਆ। ਜੇ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਹੁੰਦੇ ਆ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਤੇ ਜਿਹੜੇ ਜਿਹੜੇ ਨਵੇਂ ਆਉਂਦੇ ਆ ਚੈਨਲ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਦਾ ਬੈਲ ਆਈਕਨ ਆ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਨੂੰ ਮਿਲ ਜਾਵੇ। ਤੇ ਵੀਡੀਓ ਆਪਣੀ ਜਿਹੜੀ ਸ਼ਾਮ ਨੂੰ ਹੀ ਆਉਂਦੀ ਹੁੰਦੀ ਆ, ਸੱਤ ਵਜੇ ਤੋਂ ਅੱਠ ਵਜੇ ਦੇ ਵਿੱਚ ਵਿੱਚ ਜਿਹੜੀ ਮੈਂ ਅਪਲੋਡ ਕਰ ਦਿੰਦੀ ਆ। ਕੋਸ਼ਿਸ਼ ਤਾਂ ਇਹੀ ਹੁੰਦੀ ਆ ਵੀ ਸੱਤ ਵਜੇ ਕਰਾਂ, ਪਰ ਹੁੰਦੀ ਨਹੀਂ ਸੱਤ ਵਜੇ, ਅੱਠ ਅੱਠ ਵੱਜ ਹੀ ਜਾਂਦੇ ਆ, ਕਿਉਂਕਿ ਵਲੋਗ ਬਣਾਈਦਾ ਆ ਹੈ ਨਾ, ਐਡੀਟਿੰਗ ਕਰੀਦੀ ਆ, ਫਿਰ ਉਹਨੂੰ ਅਪਲੋਡ ਹੋਣ ਨੂੰ ਟਾਈਮ ਲੱਗ ਜਾਂਦਾ ਆ, ਫਿਰ ਪ੍ਰੋਸੈਸਿੰਗ 'ਚ ਵੀ ਜਾਂਦੀ ਆ ਹੈ ਨਾ। ਜਦੋਂ ਆਪਾਂ ਮਤਲਬ ਕਾਫੀ ਕੁਛ ਕਰਨਾ ਪੈਂਦਾ ਆ ਮੋ ਆਪਾਂ ਨੂੰ ਮੋਨੀਟਾਈਜੇਸ਼ਨ ਲਈ, ਜਦੋਂ ਆਪਾਂ ਅਪਲਾਈ ਕਰਦੇ ਹਾਂ ਉਹਦਾ ਵੀ ਪ੍ਰੋਸੈਸ ਹੁੰਦਾ ਆ ਹੈ ਨਾ, ਚੈਕਿੰਗ ਹੁੰਦੀ ਆ ਵੀ ਕੋਈ ਇਸ਼ੂ ਵਗੈਰਾ ਤਾਂ ਨਹੀਂ ਹੈਗਾ ਵੀਡੀਓ 'ਤੇ, ਪ੍ਰੋਸੈਸ ਲੈਂਦਾ ਆ ਅਪਲੋਡ ਹੋਣ ਨੂੰ ਵੀ,
ਮੰਮੀ,
ਤਾਂ ਕਰਕੇ ਜਿਹੜਾ ਹੈਗਾ ਆ। ਹਾਂਜੀ ਬੇਟਾ,
ਆ ਦੇਖਿਓ।
ਚੱਲ ਕੋਈ ਨਾ ਕੋਈ ਨਾ ਕੋਈ ਨਾ। ਤੇ ਫਿਰ ਪ੍ਰੋਸੈਸ ਦੇ ਵਿੱਚ ਚਲਿਆ ਚ ਲੱਗ ਜਾਂਦਾ ਹੈ ਨਾ, ਮਤਲਬ ਕਾਫੀ ਟਾਈਮ ਲੱਗ ਜਾਂਦਾ ਵਾ, ਤਾਂ ਕਰਕੇ ਅੱਠ ਹੀ ਵੱਜ ਜਾਂਦੇ ਨੇ। ਮੈਂ ਸੱਤ ਵਜੇ ਅਪਲੋਡ 'ਤੇ ਲਾ ਦਿੰਦੀ ਹੁੰਦੀ ਹਾਂ ਵੀਡੀਓ। ਵਾਈਫਾਈ ਲੱਗਾ ਫਿਰ ਵੀ ਸ- ਮਤਲਬ ਟਾਈਮ ਲੱਗਦਾ ਆ। ਮੈਨੂੰ ਵੀਡੀਓ ਬਣਾਉਣੀ ਨਹੀਂ ਔਖੀ ਲੱਗਦੀ ਹੈਗੀ, ਬਣਾਉਣ ਦਾ ਕੋਈ ਚੱਕਰ ਨਹੀਂ ਹੈਗਾ, ਬਸ ਐਡੀਟਿੰਗ ਕਰਨੀ ਤੇ ਅਪਲੋਡ ਕਰਨ ਦਾ ਬਹੁਤ ਜਾਣੀ ਕਿ ਲੱਗਦਾ ਹੁੰਦਾ ਆ, ਕਿਉਂਕਿ ਇਹਨਾਂ ਚੀਜ਼ਾਂ 'ਤੇ ਟਾਈਮ ਲੱਗ ਜਾਂਦਾ ਆ।
ਜਦੋਂ ਇਹਨਾਂ ਚੀਜ਼ਾਂ 'ਤੇ ਟਾਈਮ ਲੱਗਦਾ ਨਾ, ਫਿਰ ਔਖਾ ਹੋ ਜਾਂਦਾ। ਚਲੋ ਮੈਂ ਫਿਰ ਫਿਰ ਮੈਂ ਸੋਚੀਦਾ ਆ ਵੀ ਆਪਾਂ ਤਾਂ ਹਨਾ ਐਡੀਟਿੰਗ ਤੇ ਲਾ ਕੇ ਛੱਡ ਦਈਦੀ ਆ। ਐਡੀਟਿੰਗ ਨੂੰ ਟਾਈਮ ਲੱਗ ਜਾਂਦਾ, ਘੰਟਾ ਡੇਢ ਘੰਟਾ ਲੱਗ ਜਾਂਦਾ।
ਅਸੀਂ ਖੇਡਣ।
ਹਾਂਜੀ, ਖੇਡਿਓ ਬੇਟਾ। ਬੱਚੇ ਆ ਗਏ ਟਿਊਸ਼ਨ ਤੋਂ, ਕਹਿੰਦੇ ਖੇਡਣ ਜਾਣਾ। ਇਹਨਾਂ ਨੂੰ ਨੀ ਗਰਮੀ ਲੱਗਦੀ, ਨਾ ਇਹ ਠੰਡ ਮੰਨਣ ਨਾ ਗਰਮੀ ਮੰਨਣ, ਤੁਰੇ ਫਿਰਦੇ ਰਹਿੰਦੇ ਜਵਾਕ ਜੀ। ਇੱਕ ਮੈਂ ਕੋਸ਼ਿਸ਼ ਕਰੂੰਗੀ ਇੱਕ ਦਿਨ ਮੈਂ ਦੋ ਵੀਡੀਓ ਬਣਾ ਕੇ ਰੱਖਾਂ ਹਨਾ। ਉਹਦੇ ਨਾਲ ਕੀ ਹੋਊਗਾ ਨਾ, ਫਿਰ ਜਦੋਂ ਦੋ ਬਣੀਆਂ ਹੋਣਗੀਆਂ ਤੇ ਜਿਹੜੀ ਵੀਡੀਓ ਜਿਵੇਂ ਹੁਣ ਇਹ ਅੱਜ ਬਣਾਈ ਤੇ ਮੈਂ ਅੱਜ ਹੀ ਅਪਲੋਡ ਕਰ ਦੇਣੀ, ਅੱਜ ਸੋਮਵਾਰ ਆ, ਅੱਜ ਹੀ ਅਪਲੋਡ ਕਰ। ਫਿਰ ਮੈਂ ਇਵੇਂ ਕਰੂੰਗੀ ਵੀ ਇੱਕ ਵੀ ਇੱਕ ਦਿਨ ਨਾ ਮਤਲਬ ਅਗਲੇ ਦਿਨ ਵੀਡੀਓ ਅਪਲੋਡ ਕਰਿਆ ਕਰੂੰਗੀ, ਇਵੇਂ ਕਰਨਾ ਵਾ। ਕੋਸ਼ਿਸ਼ ਕਰੂੰਗੀ ਵੀ ਮੈਂ ਦੋ ਬਣਾਵਾਂ ਕਿਸੇ ਦਿਨ। ਚਲੋ ਜੀ, ਆਪਾਂ ਆਟਾ ਵੀ ਜਿਹੜਾ ਗੁੰਨ ਲਿਆ ਆ ਤੇ ਅੱਜ ਦੇ ਵਲੌਗ the and ਵੀ ਜਿਹੜਾ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕਿਸੇ ਹੋਰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।